ਕੌਣ ਰਿਹਾ ਰੋੜਾਂ ਤੇ, ਕੋਈ ਵੇ ਪਰਵਾਹ ਜਾਪੇ। ਦੁਨੀਆ ਦਾ ਵਾਲੀ ਏ, ਕੋਈ ਸ਼ਹਿਨਸ਼ਾਹ ਜਾਪੇ। ਸੋ ਕੌਣ ਰਿਹਾ ਰੋੜਾਂ ਤੇ। ਕਲਗੀਧਰ ਪਾਤਸ਼ਾਹ ਜਦੋਂ ਚਮਕੌਰ ਦੀ ਗੜੀ ਛੱਡ ਕੇ ਆਏ, ਰਾਤ ਦੇ ਹਨੇਰੇ ਵਿੱਚ ਤੁਰਦੇ ਤੁਰਦੇ ਪਾਤਸ਼ਾਹ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚੇ। ਜਾਮਾ ਲੀਰੋ ਲੀਰ ਹੈ, ਪੈਰਾਂ ਵਿੱਚ ਜੋੜਾ ਨਹੀਂ, ਉਹ ਵੀ ਕਿਧਰੇ ਨਿਕਲ ਗਿਆ, ਛਾਲੇ ਪਏ ਹੋਏ ਨੇ। ਸਾਰਾ ਦਿਨ।